ਗੱਲਬਾਤ ਕਰਨੀ ਹੈ, ਮੈਂ ਗੱਲਬਾਤ ਕਰਨੀ ਆ ਪੱਤਰਕਾਰ ਸਾਥੀ, ਜਿਹੜੀ ਮੈਂ ਗੱਲਬਾਤ ਕਰਨੀ ਆ ਪ- ਪੱਤਰਕਾਰ ਸਾਥੀ ਮਨਜ- ਮਨਜਿੰਦਰ ਸਿੰਘ ਸਿੱਧੂ ਬਾਰੇ, ਜਿਹੜੇ ਕਿ ਲੋਕ ਆਵਾਜ਼ ਚੈਨਲ ਦੇ ਪੱਤਰਕਾਰ ਨੇਗੇ ਮਨਜਿੰਦਰ ਸਿੰਘ ਸਿੱਧੂ, ਜੋ ਕਿ ਬਹੁਤ ਲੰਮੇ ਸਮੇਂ ਤੋਂ ਆਪਣੇ ਪੰਜਾਬ ਦੀ, ਆਪਣੇ ਲੋਕਾਂ ਦੀ, ਦੱਬੇ ਕੁਚਲੇ ਲੋਕਾਂ ਦੀ ਗੱਲ ਕਰਦੇ ਹੁੰਦੇ ਨੇ, ਜਿਹੜਾ ਕਿ ਬਹੁਤ ਹੀ ਨਿਰਪੱਖ ਪੱਤਰਕਾਰੀ ਕਰਦੇ ਨੇ ਕਿ ਮਨਜਿੰਦਰ ਸਿੰਘ ਸਿੱਧੂ। ਉਹਨਾਂ ਦੇ ਉੱਪਰ ਅੱਜ ਸਰਕਾਰ ਨੇ ਝੂਠਾ ਪਰਚਾ ਕੀਤਾ ਗਿਆ। ਪ- ਪਰਚਾ ਕਰਵਾਇਆ ਕਿਹਨੇ ਗਿਆ? ਪਰਚਾ ਕਰਵਾਉਣ ਵਾਲੇ ਹੈਗੇ ਨੇਗੇ ਐਮਐਲਏ ਬਲਕਾਰ ਸਿੰਘ ਸਿੱਧੂ। ਬਲਕਾਰ ਸਿੰਘ ਸਿੱਧੂ ਨੇ ਉਸ ਉੱਪਰ ਪਰਚਾ ਕਰਵਾਇਆ ਹੈ, ਕਿਉਂਕਿ ਕਹਿੰਦਾ ਵੀ ਮੇਰੀ ਇੱਕ ਨਿੱਜੀ ਆਡੀਓ ਚਲਾਈ ਗਈ, ਮੇਰੀ ਇੱਕ ਆਡੀਓ ਲੀਕ ਕੀਤੀ ਗਈ। ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਕਰਕੇ ਇੱਕ ਉਹਨਾਂ ਦੇ ਨਿੱਜੀ ਨਾਲ ਹੀ ਜਿਹੜੇ ਬੰਦੇ ਨੇਗੇ ਅਹ ਆਪਣਾ ਉਹਨਾਂ ਦੇ ਆਪਣੇ ਇੱਕ ਬੰਦੇ ਵੱਲੋਂ ਪਰਚਾ ਦਰਜ ਕਰਾਇਆ ਗਿਆ। ਸਵਾਲ ਇਹ ਹੈ ਵੀ ਜੇਕਰ ਜਿਹੜਾ ਉਹ ਬੰਦਾ ਕਹਿ ਰਿਹਾ ਪਰਚਾ ਦਰ- ਦਰਜਾ ਕਰਵਾਉਣ ਵਾਲਾ ਕਿ ਸਾਡੇ ਐਮਐਲਏ ਸਾਹਿਬ ਦੀ ਛਵੀ ਖਰਾਬ ਹੋਈ ਹੈ, ਪਰ ਐਮਐਲਏ ਸਾਹਿਬ ਵੱਲੋਂ ਕਿਉਂ ਨਹੀਂ ਪਰਚਾ ਦਰਜ ਕਰਾਇਆ ਗਿਆ? ਐਮਐਲਏ ਸਾਹਿਬ ਹੀ ਪਰਚਾ ਦਰਜ ਕਰਾਉਂਦੇ। ਇਸ ਕਰਕੇ ਇਹ ਸਾਰਾ ਜਿਹੜਾ ਕਿ ਬਹੁਤ ਧੱਕਾ ਹੋ ਰਿਹਾ, ਪਰਚਿਆਂ ਦਾ ਜਿਹੜਾ ਦੌਰ ਹੈ, ਝੂਠੇ ਪਰਚਿਆਂ ਦਾ ਦੌਰ ਜਿਹੜਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਪਰਚੇ ਝੂਠੇ ਪਾਏ ਜਾ ਰਹੇ ਨੇਗੇ, ਇਹ ਬਹੁਤ ਹੀ ਇਹਨਾਂ ਦੇ ਉੱਪਰ ਭਾਰੀ ਪੈਣੇ ਆ। ਅਸੀਂ ਸਾਡੇ ਪੱਤਰਕਾਰ ਮਨਜਿੰਦਰ ਸਿੰਘ ਸਿੱਧੂ ਦੇ ਨਾਲ ਆ, ਜਿੱਥੇ ਵੀ ਕਿਤੇ ਡਿਊਟੀ ਲਾਉਣਗੇ ਡਟ ਕੇ ਭਰਾ ਦੇ ਨਾਲ ਖੜਾਂਗੇ। ਪਰ ਬੜਾ ਦੁੱਖ ਹੁੰਦਾ, ਕਹਿੰਦੇ ਇੱਕ ਪਰਚਾ ਨਹੀਂ, ਕਹਿੰਦੇ ਹੋਰ ਵੀ ਕਈ ਥਾਵਾਂ ਤੇ ਜਿਹੜੇ ਪਰਚੇ ਪਾਏ ਜਾ ਰਹੇ ਨੇਗੇ। ਇਸ ਕਰਕੇ ਜਿਹੜਾ ਇਹ ਬਹੁਤ ਧੱਕਾ ਹੋ ਰਿਹਾ, ਅਸੀਂ ਇਹ ਧੱਕੇ ਦਾ ਡਟ ਕੇ ਵਿਰੋ- ਡਟ ਕੇ ਵਿਰੋਧ ਕਰਾਂਗੇ, ਸਾਹਮਣਾ ਕਰਾਂਗੇ, ਲੜਾਈ ਲੜਾਂਗੇ। ਅਸੀਂ ਸਾਡੇ ਭਰਾ ਦੇ ਨਾਲ ਆ ਹਰ ਪੱਖੋਂ, ਜਿੱਥੇ ਵੀ ਕਿਤੇ ਸਾਨੂੰ ਕੋਈ ਪ੍ਰੋਟੈਸਟ ਕਰਨਾ ਪਿਆ ਅਸੀਂ ਉਹਦੇ ਨਾਲ ਖੜਾਂਗੇ ਭਰਾ ਦੇ। ਪਰ ਇਹਨਾਂ ਮੈਂ ਇਹਨਾਂ ਨੂੰ ਕਹਿ ਦੇਣਾ ਚਾਹੁੰਦਾ, ਜਿਹੜੇ ਝੂਠੇ ਪਰਚੇ ਪਾਉਣ ਵਾਲਿਆਂ ਨੂੰ ਜਾਂ ਸਰਕਾਰਾਂ ਨੂੰ ਜਾਂ ਐਮਐਲਏ ਨੂੰ, ਸਦਾ ਨਹੀਂ ਹਾਲਾਤ ਰਹਿੰਦੇ ਮਾੜੇ ਬੰਦੇ ਦੇ, ਕਹਿੰਦਾ ਸਦਾ ਨਹੀਂ ਚੜ੍ਹਾਈਆਂ ਰਹਿੰਦੀਆਂ, ਚੜ੍ਹਾਈਆਂ ਸਦਾ ਨਹੀਂ ਰਹਿਣੀਆਂ। ਇਸ ਕਰਕੇ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਖਮਿਆਜੇ ਬਹੁਤ ਬੁਰੀ ਤਰ੍ਹਾਂ ਭੁਗਤਣੇ ਪੈਣਗੇ, ਜਿਹੜਾ ਕਿ ਤੁਸੀਂ ਝੂਠੇ ਪਰਚਿਆਂ ਦਾ ਦੌਰ ਚਲਾਇਆ। ਕਿਸੇ ਪਹਿਲਾਂ ਆਪਾਂ ਦੇਖਦੇ ਹੁੰਦੇ ਸੀ ਸਰਕਾਰਾਂ ਦੇ ਵਿੱਚ ਝੂਠੇ ਪਰਚੇ ਹੁੰਦੇ ਆਉਂਦੇ ਸੀਗੇ। ਤੁਸੀਂ ਕਿਹਾ ਸੀਗਾ ਉਹ ਨਵੇਂ ਤਰੀਕੇ ਦੀ ਰਾਜਨੀਤੀ ਲੈ ਕੇ ਆਵਾਂਗੇ, ਬਦਲਾਅ ਵਾਲੀ ਰਾਜਨੀਤੀ ਲੈ ਕੇ ਆਵਾਂਗੇ। ਤੁਸੀਂ ਕਿ ਜਿਹੜਾ ਉਹ ਪਿਛਲੀਆਂ ਸਰਕਾਰਾਂ ਦੇ ਨਾਲੋਂ ਵੀ ਮਾੜੇ ਹੋ ਕੇ ਸਾਬਤ ਹੋਏ ਹੋ। ਇਹ ਤੁਹਾਨੂੰ ਬਹੁਤ ਹੀ ਜ਼ਿਆਦਾ ਜਿਹੜੇ ਕਿ ਮਾੜੇ ਇਹ ਪਰਚੇ ਝੂਠੇ ਪਾ ਰਹੇ ਹੋ, ਤੁਹਾਨੂੰ ਬਹੁਤ ਹੀ ਇਹ ਭਾਰੀ ਪੈਣਗੇ ਆਉਣ ਵਾਲੇ ਸਮੇਂ ਦੇ ਵਿੱਚ। ਤੁਸੀਂ ਕਿਤੇ ਪੱਤਰਕਾਰਾਂ ਦੀ ਬਾ- ਆਵਾਜ਼ ਬੰਦ, ਕਦੇ ਕੋਈ ਨੌਜਵਾਨ ਆਪਣੀ ਪੰਜਾਬ ਦੀ ਗੱਲ ਕਰਦਾ ਕਿਤੇ ਉਹਦੇ ਉੱਪਰ ਝੂਠੇ ਪਰਚੇ, ਕਦੇ ਨੌਜਵਾਨ ਕੋਈ ਆਪਣੇ ਪੰਜਾਬ ਦੀ ਗੱਲ ਕਰਦਾ ਉਹਨੂੰ ਮਰਵਾ ਦਿੱਤਾ ਜਾਂਦਾ, ਗੋਲੀਆਂ ਮਰਵਾ ਦਿੱਤੀਆਂ ਜਾਂਦੀਆਂ ਨੇ। ਜੇਕਰ ਨੌਜਵਾਨ ਆਪਣੇ ਧਰਤੀ ਦੀ ਗੱਲ ਕਰਦੇ ਨੇ ਤਾਂ ਚਲੋ ਜੀ ਡਿਬਰੂਗੜ੍ਹ ਦੇ ਜੇਲ੍ਹ ਦੇ ਵਿੱਚ ਜਿਹੜਾ ਅਜਿਹਾ ਕੁਛ ਇਹ ਪੰਜਾਬ ਦੀ ਥੋੜੀ ਰਾਜਨੀਤੀ ਦੇ ਵਿੱਚ ਚੱਲ ਰਿਹਾ। ਇਹ ਜਿਹੜਾ ਪੱਤਰ ਜਿਹੜਾ ਸਾਡੇ ਸਾਥੀ ਉੱਪਰ ਇਸ ਸਮੇਂ ਪਰਚਾ ਦਰਜ ਕਰਵਾਇਆ, ਅਸੀਂ ਬਲਕਾਰ ਸਿੰਘ ਸਿੱਧੂ ਨੂੰ ਕਹਿ ਦੇਣਾ ਚਾਹੁੰਦੇ ਹਾਂ ਕਿ ਭਰਾਵਾ ਤੈਨੂੰ ਆਉਣ ਵਾਲੇ ਸਮੇਂ ਦੇ ਵਿੱਚ ਇਹ ਬਹੁਤ ਭਾਰੀ ਸਾਬਤ ਹੋਣਾ, ਕਿਉਂਕਿ ਜਿਹੜਾ ਤੂੰ ਝੂਠਾ ਪਰਚਾ ਕਰਵਾਇਆ ਇੱਕ ਨਿਰਪੱਖ ਪੱਤਰਕਾਰ ਦੇ, ਪੰਜਾਬ ਦੀ ਗੱਲ ਕਰਨ ਵਾਲਾ, ਦੱਬੇ ਕੁਚਲੇ ਲੋਕਾਂ ਦੀ ਗੱਲ ਕਰਨ ਵਾਲਾ, ਸਰਕਾਰ ਦੀਆਂ ਜਿਹੜੀਆਂ ਨਾਕਾਮੀਆਂ ਨੇ ਉਹਨਾਂ ਨੂੰ ਡਟ ਕੇ ਬੋਲਣ ਵਾਲਾ, ਕਿਉਂਕਿ ਜਿਹੜਾ ਮੀਡੀਆ ਨਾ, ਜ਼ਿਆਦਾਤਰ ਮੀਡੀਆ ਜਿਹੜਾ ਪੰਜਾਬ ਦਾ, ਬਹੁਤ ਸਾਰਾ ਮੀਡੀਆ ਵਿਕੀ ਚੁੱਕਿਆ। ਇਸ ਕਰਕੇ ਮਨਜਿੰਦਰ ਸਿੰਘ ਸਿੱਧੂ ਉਹ ਪੱਤਰਕਾਰ ਹੈ ਜਿਹੜਾ ਕਿ ਡਟ ਕੇ ਹਰ ਇੱਕ ਸਰਕਾਰ ਦੀ ਨਾਕਾਮੀ ਨੂੰ ਲੋਕਾਂ ਦੇ ਸਾਹਮਣੇ ਲੈ ਕੇ ਆਉਂਦਾ ਰਿਹਾ ਤੇ ਸਰਕਾਰ ਦੀਆਂ ਜਿਹੜੀਆਂ ਗਲਤੀਆਂ ਨੂੰ ਸਾਹਮਣੇ ਲੈ ਕੇ ਆਉਂਦਾ ਰਿਹਾ। ਬਹੁਤ ਹੀ ਡਟ ਕੇ ਪੱਤਰਕਾਰੀ ਕਰ ਰਿਹਾ ਸਾਡਾ ਭਰਾ। ਅਸੀਂ ਉਸ ਭਰਾ ਦੇ ਨਾਲ ਆ। ਕੋਈ ਗੱਲ ਨਹੀਂ, ਇਹਨਾਂ ਨੂੰ ਪਰਚੇ ਪਾ ਲੈਣ ਦੇ, ਅਸੀਂ ਖਾਰਜ ਵੀ ਕਰਾਉਣੇ ਜਾਣਦੇ ਆ, ਅਸੀਂ ਲੜਨਾ ਜਾਣਦੇ ਆ। ਅਸੀਂ ਸਾਡੇ ਉਸ ਭਰਾ ਨਾਲ ਲੜਾਂਗੇ, ਭਰਾ ਲਈ ਲੜਾਂਗੇ। ਇਸ ਕਰਕੇ ਅਸੀਂ ਸਾਡੇ ਸਾਥੀ ਦੇ ਨਾਲ ਡਟ ਕੇ ਆ। ਤੇ ਪਰ ਝੂਠੇ ਜਿਹੜੇ ਕਿ ਬਕਾਊ ਮੀਡੀਆ, ਉਹਨਾਂ ਨੇ ਤਾਂ ਕਿਸੇ ਨੇ ਮਨਜਿੰਦਰ ਸਿੰਘ ਸਿੱਧੂ ਦੀ ਗੱਲ ਵੀ ਨਹੀਂ ਕਰਨੀ, ਕਿਉਂਕਿ ਗੱਲ ਸਰਕਾਰ ਦੇ ਖਿਲਾਫ ਹੈ। ਸਰਕਾਲ ਸਰਕਾਰ ਦੇ ਬੰਦੇ ਨੇ, ਐਮਐਲਏ ਨੇ ਪਰਚਾ ਦਰਜ ਕਰਵਾਇਆ, ਤੇ ਇਸ ਕਰਕੇ ਅਸੀਂ ਸਾਡੇ ਉਸ ਪੱਤਰਕਾਰ ਸਾਥੀ ਨਾਲ ਡਟ ਕੇ ਖੜਾਂਗੇ, ਡਟ ਕੇ ਲੜਾਈ ਲੜਾਂਗੇ। ਕੱਲਾ ਨਾ ਸਮਝੀ, ਤੇਰੇ ਨਾਲ ਸਾਰਾ ਪੰਜਾਬ ਆ, ਤੂੰ ਸੱਚ ਦੀ ਗੱਲ ਕਰਦਾ ਮਨਜਿੰਦਰ ਸਿੰਘ ਸਿੱਧੂ ਬਾਈ, ਤੇਰੇ ਨਾਲ ਡਟ ਕੇ ਖੜਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸੰਘਰਸ਼ ਹੋਰ ਕਰਾਂਗੇ, ਕਿਉਂਕਿ ਬਾਈ ਜੀ ਗੱਲ ਜਿੰਨੇ ਵੀ ਤੁਸੀਂ ਭਰਾ ਸੁਣ ਰਹੇ ਹੋ, ਪਰਚਾ ਇੱਕ ਨਹੀਂ ਕੀਤਾ ਜਾ ਰਿਹਾ, ਪਰਚੇ ਹੋਰ ਵੀ ਬਹੁਤ ਸਾਰੇ ਕੀਤੇ ਜਾ ਰਹੇ ਨੇਗੇ, ਕਿਉਂਕਿ ਕਈ ਥਾਵਾਂ ਤੇ ਅੱਗੇ ਤਿੰਨ ਪਰਚਿਆਂ ਦੀ ਗੱਲ ਹੋ ਰਹੀ ਹੈ ਵੀ ਤਿੰਨ ਪਰਚੇ ਹੋਰ ਪਾਏ ਜਾ ਰਹੇ ਨੇਗੇ। ਇਹ ਨਵਾਂ ਕੰਮ ਚਲਾਇਆ, ਇੱਕ ਪਰਚਾ ਪਾ ਲਓ, ਨਾਲ ਨਾਲ ਚਾਰ ਪੰਜ ਹੋਰ ਪਾ ਦਿਓ, ਬੰਦੇ ਨੂੰ ਪੂਰਾ ਹਰਾਸਮੈਂਟ ਕਰੋ, ਥਾਂ ਥਾਂ ਤੇ ਰਿਮਾਂਡ ਲਈ ਫਿਰੋ, ਥਾਂ ਥਾਂ ਤੇ ਘੜੀਸੀ ਫਿਰੋ। ਇਹ ਜਿਹੜਾ ਇੱਕ ਨਵਾਂ ਕੰਮ ਚਲਾਇਆ ਪਿਰਤ। ਪਹਿਲਾਂ ਸਰਕਾਰਾਂ ਇੱਕ ਪਰਚਾ ਪਾਈ ਖੜਦੇ ਸੀ, ਇਕੱਠੇ ਤਿੰਨ ਪਰਚੇ ਜਾਂ ਚਾਰ ਪਰਚੇ ਜਾਂ ਪੰਜ ਪਰਚੇ, ਸੱਤ ਸੱਤ ਅੱਠ ਅੱਠ ਪਰਚੇ ਇਕੱਠੇ ਪਾ ਦਿੱਤੇ ਜਾਂਦੇ ਨੇ। ਇਹ ਨਵਾਂ ਇੱਕ ਰਿਵਾਜ ਟ੍ਰੈਂਡ ਚਲਾਇਆ ਇਹਨਾਂ ਨੇ। ਇਸ ਕਰਕੇ ਅਸੀਂ ਸਾਡੇ ਭਰਾ ਦੇ ਨਾਲ ਡਟ ਕੇ ਆ, ਕਿਉਂਕਿ ਜਿਹੜਾ ਵੀ ਪੰਜਾਬ ਦੀ ਗੱਲ ਕਰੂਗਾ, ਜਿਹੜਾ ਕਿ ਆਪਣੇ ਲੋਕਾਂ ਦੀ ਗੱਲ ਕਰੂਗਾ, ਹੱਕ ਸੱਚ ਦੀ ਗੱਲ ਕਰੂਗਾ, ਉਸ ਹਰ ਇੱਕ ਇਨਸਾਨ ਦੇ ਨਾਲ ਅਸੀਂ ਅਸੀਂ ਨਾਲ ਆ, ਨਾਲ ਰਹਾਂਗੇ। ਅਸੀਂ ਆਪਣੇ ਪੰਜਾਬ ਲਈ ਜਿਹੜਾ ਵੀ ਕੋਈ ਆਵਾਜ਼ ਬੁਲੰਦ ਕਰੂਗਾ, ਅਸੀਂ ਹਰ ਇੱਕ ਉਸ ਭਰਾ ਦੇ ਨਾਲ ਆ। ਅਸੀਂ ਮਨਜਿੰਦਰ ਸਿੰਘ ਸਿੱਧੂ ਸਾਡੇ ਪੱਤਰਕਾਰ ਭਰਾ ਦੇ ਨਾਲ ਆ। ਜਿੱਥੇ ਵੀ ਕਿਤੇ ਆਉਣ ਵਾਲੇ ਸਮੇਂ ਡਿਊਟੀ ਲੱਗੂਗੀ, ਅਸੀਂ ਨਿਭਾਵਾਂਗੇ, ਡਟ ਕੇ ਇਸ ਪਰਚੇ ਦਾ ਵਿਰੋਧ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।